ਮੈਂ ਮੈਨੂੰ ਮੈਂ ਮੈਨੂੰ ਮੈਨੂੰ ਸ਼ਰਮ ਜਿਹੀ ਆਉਂਦੀ ਹੈ। ਉਹ ਮਣੀ, ਮੈਂ ਚਵਲਾਂ ਮਾਰਨੀ ਆ, ਕੜਕ ਕੜਕ ਕਰਦਾ, ਛੇਤੀ ਆ ਯਾਰ ਭਰਾ, ਦੇਖ ਲੈ ਯਾਰ ਤੇਰੀ ਯਾਰੀ। ਮੈਂ ਕਿਹਾ ਪੈਸਾ ਆਵੇ ਤਾਂ ਅੱਧਾ ਆਵੇ, ਨਹੀਂ ਤਾਂ ਬੰਦੇ ਨੂੰ ਨਾ ਆਵੇ। ਜਦੋਂ ਆਵੇ ਤਾਂ ਅੱਧਾ ਬਸ ਅੰਨਾ ਹੀ ਆਵੇ। ਪ੍ਰਭਾਤ ਫੇਰੀਆਂ ਤੇ ਜਾ ਜਾ ਕੇ ਨਾ ਬੁੜੀਆਂ ਦੇ ਪਿੱਛੇ ਲਫਾਫਿਆਂ ਤੇ ਪਕੌੜਿਆਂ ਦੇ ਲਫਾਫਿਆਂ ਪਿੱਛੇ ਲੜਨ ਵਾਲੇ ਅੱਜ ਮੈਕਡੋਨਲਡ 'ਚ ਆ ਕੇ ਗੱਲਾਂ ਨਾ ਪਤਾ ਕੀ ਕਰੂਗੇ। ਮੈਂ ਪਤਾ ਕੀ ਕਰਨਾ, ਪੀਲੀ ਸੌਸ ਨਹੀਂ ਖਾਂਦਾ ਆਹ। ਆਇਆ ਯਾਰ ਛੇਤੀ।
ਹੂੰ
ਯਾਰ ਮੈਂ ਕਹਿੰਦਾ ਯਾਰ ਛੇਤੀ ਕਰ ਲਾ ਬੁਰਸ਼ ਯਾਰ। ਆ ਮੈਂ ਬਾਹਰ ਲਾ ਲਾ ਯਾਰ, ਮੈਨੂੰ ਪਤਾ ਮੈਂ ਕਿੱਦਾਂ ਖੜਾ ਯਾਰ, ਮੇਰਾ ਮਨੇ ਪੁੱਛਿਆ ਜਾਣੇ ਯਾਰ, ਮੈਂ ਇੱਦਾਂ ਥੱਲੇ ਬਹਿ ਨਹੀਂ ਸਕਦਾ। ਉਹ ਯਾਰ ਮਨੀ ਛੇਤੀ ਕਰ ਯਾਰ, ਇੱਕ ਬਾਥਰੂਮ ਦਾ ਵੀ ਆਹੀ ਪੰਗਾ ਆ ਯਾਰ, ਬਾਥਰੂਮ ਬਣਾਓ ਆਪੋ ਆਪਣੇ।
ਹੂੰ ਹੂੰ
ਤੂੰ ਆਈ ਹੋਈ ਨਹੀਂ ਯਾਰ, ਤੂੰ ਛੇਤੀ ਕਰਕੇ ਬਾਹਰ ਆ ਭਰਾ ਯਾਰ।
ਹੂੰ।
ਭਰਾ ਭਰਾਵਾਂ ਪਿੱਛੇ ਜਾਨ ਦੇ ਸਕਦੇ, ਤੂੰ ਇੱਕ ਵਾਸ਼ਰੂਮ ਨਹੀਂ ਜਾਣ ਦੇ ਸਕਦਾ ਯਾਰ, ਛੇਤੀ ਕਰ।
ਯਾਰ ਹੁਣ ਮੈਂ ਵਰਚ ਕਰਕੇ ਆਉਂਗਾ।
ਆ ਉਹ ਯਾਰ ਤੂੰ ਛੇਤੀ ਆ ਮਨੀ, ਭੈਣ ਜੋ ਮੇਰਾ ਔਖਾ।
ਪ੍ਰੋਪਰ ਮੈਂ ਡੈਂਟਿਸਟ ਬਣਨਾ।
ਓ ਇੱਥੇ ਰੱਖ ਸ਼ਕਤੀ ਦੇ ਸ਼ਕਤੀ। ਉਹ ਮਨੀ, ਮੈਂ ਚਵਲਾਂ ਮਾਰਨੀ ਆ, ਕੜਕ ਕੜਕ ਕਰਦਾ, ਛੇਤੀ ਆ ਯਾਰ ਭਰਾ, ਦੇਖ ਲੈ ਯਾਰ ਤੇਰੀ ਯਾਰੀ ਵੀ ਤੇਰੇ ਜਦੋਂ ਦੇਖ ਲੈ ਤੇਰਾ ਜਦੋਂ ਆਪਰੇਸ਼ਨ ਹੋਇਆ ਸੀ ਮੈਂ ਕਿੰਨਾ ਤੈਨੂੰ ਸਾਂਭਿਆ ਸੀ। ਮੈਂ ਸੱਚੀ ਗੱਲ ਆ, ਮੈਂ ਤੈਨੂੰ ਤੱਤੀ ਬਾਹ ਨਹੀਂ ਸੀ ਲੱਗਣ ਦਿੱਤੀ। ਛੇਤੀ ਬਾਹਰ ਆ ਮਾਮਾ, ਜਾ ਜਾ ਕੇ ਤੇਰੇ ਲਈ ਕੀ ਨਹੀਂ ਕੀਤਾ, ਤੂੰ ਇੱਕ ਆ ਬਾਥਰੂਮ ਤੇ ਵੀ ਨਹੀਂ ਕਰ ਯਾਰ। ਅਮਾ ਜਦੋਂ ਰੋਕਿਆ ਨੀ ਅਮਾ, ਜਦੋਂ ਇਹਦਾ ਆਪਰੇਸ਼ਨ ਹੋਇਆ ਮੈਂ ਕੀ ਨਹੀਂ ਕੀਤਾ ਸੀ ਇਹਦੇ ਲਈ ਯਾਰ।
ਬਹਿ ਜਾ ਤੂੰ, ਮੈਂ ਤਾਂ ਕਿਹੜਾ ਤੈਨੂੰ ਰੋਕਿਆ, ਬਹਿ ਜਾ।
ਛੇਤੀ ਆ ਸਾਲਾ, ਏਦਾਂ ਤਾਂ ਤੇਰੀ ਘਰ ਵਾਲੀ ਨਹੀਂ ਸੀ ਤੇਰੇ ਲਈ ਕਰ ਸਕਦੀ ਜੋ ਮੈਂ ਕਰਤਾ ਯਾਰ, ਛੇਤੀ ਆ ਭੈਣ ਜੋ।
ਓਏ ਓਏ, ਰੁਕ ਜਾ, ਇੱਧਰ ਨਹੀਂ ਲੈ ਓਏ।
ਫੇ ਤੂੰ ਹਟਦਾ ਹੀ ਨਹੀਂ ਤੇਰਾ ਵੇ, ਨਿਕਲ ਛੇਤੀ ਨਿਕਲ ਬਾਹਰ।
ਯਾਰ ਰੁਕ ਜਾ। ਓਏ ਯਾਰ ਰੁਕ ਜਾ, ਇੱਥੇ ਇੱਥੇ ਰੁਕ ਜਾ, ਇੱਥੇ ਰੁਕ ਜਾ। ਕਾਲੀ ਆਈ ਆ।
ਉਹ ਨਹੀਂ ਕੁਛ ਉੱਦਾਂ ਹੀ ਆ, ਮੈਂ ਮਾੜਾ ਜਿਹਾ ਦਸ ਮਿੰਟ ਉੱਦਾਂ ਹੀ।
ਆ
ਓ ਜਾਨੇ ਜਾਨਾ ਢੂੰਢੇ ਤੁਝੇ ਦੀਵਾਨਾ, ਸਪਨੋਂ ਮੇਂ ਆਏ ਰੋਜ਼ ਆ ਜ਼ਿੰਦਗੀ ਮੇਂ ਆਨਾ ਸਨਮ। ਛੇਤੀ ਕਰ ਭੈਣ ਚੋ, ਏਡੇ ਕਿਹੜੇ ਸੋਨੇ ਦੇ ਲਵਾਏ ਆ ਜਿਹੜੇ ਤੇਰੇ ਦੰਦੇ ਨਹੀਂ ਖੁਰਚ ਹੁੰਦੇ। ਆਹ ਕਿਤੇ ਗਰੀਬਾਂ ਨੂੰ ਰੱਬ ਮਿਲਿਆ, ਹੁਣ ਬੁਰਸ਼ ਕਰਨ ਨਹੀਂ ਹਟਦੇ। ਉਹ ਪਲੀਜ਼ ਬੇਬੀ ਨਿਕਲੋ ਬਾਹਰ, ਜਾਨ ਛੇਤੀ ਕਰ।
ਆ ਬਸ ਇੱਕ ਵਾਰੀ ਕੋਟ ਹੋਰ ਇੱਕ ਕਰਨਾ।
ਇੱਕ ਕੋਟ ਹੋਰ,
ਮੈਂ ਕੋਟ ਸਾਲਿਆ ਰੰਗ ਆ ਇਹ ਸੋਨੇ ਦੇ ਦਾਦਿਆ ਨਿਕਲ।
ਇੱਕ ਕੋਟ ਹੋਰ।
Your let's go no your bar bathroom. ਐ ਵੇ ਚਪੇੜਾ ਚਪੇੜਾ ਵੀ ਭੱਜਣ।
ਹੋਰ
Hello, excuse me, what do you your bathroom ਦੇ ਆਲੇ ਦੁਆਲੇ ਘੁੰਮਣਾ?
ਉਹਨੂੰ ਵੀ ਆਈ ਹੋਣੀ ਆ।
ਸਾਈਡ ਤੇ ਹੋ,
ਉਹ ਹਲੇ ਨੰਬਰ ਲੇਟ ਰੱਖਣਾ। ਏਦਾਂ ਏਦਾਂ ਹਿਲਾ ਲੂੰਗਾ
ਨਿਕਲ ਬਾਹਰ। ਆ ਹਿਲਾ ਦੂੰਗਾ ਤਾਂ ਕਿਹੜੀ ਗੱਲ ਆ।
ਕੱਪੜੇ ਪਾਣੇ।
ਸਾਲਿਆ ਬਾ ਮਰਦ ਦੀ ਤਰ੍ਹਾਂ, ਮਰਦ ਦੀ ਤਰ੍ਹਾਂ ਛੱਡ ਬਾਥਰੂਮ।
ਬੜਾ
ਉਹ ਤੂੰ ਚੁੱਪ ਕਰ ਜਾ, ਬੜਾ ਬੁਲਾਉਣਾ ਨਹੀਂ ਹੋਵੇ ਮੈਨੂੰ। ਹੈਲੋ, ਉੱਥੇ ਲੜ ਪਏ। ਮਾਮਾ ਪਤਾ ਕਹਿੰਦਾ ਡੈਡੀ, ਕਹਿੰਦਾ ਇੰਨਾ ਰੁਪਈਆ ਬੁੜੀ ਦੇ ਕੱਟ ਤੇ ਲਾਤਾ, ਕਹਿੰਦਾ ਇਹਦੇ ਨਾਲੋਂ ਮੈਨੂੰ ਇੱਕ ਅੱਧੀ ਬੋਤਲ ਵੀ ਲੈ ਦਿੰਦੇ। ਮੇਰੀ ਮਾਂ ਨੂੰ ਕਹਿੰਦਾ ਤੁਸੀਂ ਦੂਜਾ ਕਰ ਗਏ, ਕੰਜੂਸੀ ਕਰ ਗਏ।
ਮਾਮਾ ਦਾ ਕੁੱਤੇ ਦਾ ਹੱਡ ਆ ਹੈ,
ਇਹ ਮੈਂ ਮਾਮਾ ਵੀ ਕੁੱਤੇ ਦਾ ਹੱਡ ਆ।
ਹੋਰ ਕੀ ਆ।
ਸਾਰੇ ਸਾਡੇ ਟੱਬਰ ਦੇ ਜੀ ਸਾਰੇ ਕੁੱਤੇ ਦੇ ਹੱਡ ਬਣੇ ਹੋ ਆ।
ਕੱਲ ਇੱਕ ਬਾਬਾ ਇਹ ਟੱਕਰਿਆ, ਕਹਿੰਦਾ ਕਹਿੰਦਾ ਵਿਆਹ ਹੋ ਗਿਆ?
ਹਾਂ,
ਮੈਂ ਨਹੀਂ, ਪਹਿਲਾਂ ਕਹਿੰਦਾ ਮੇਰਾ ਕਰੋ। ਮੈਂ ਭਲਵਾਨ ਨੂੰ ਕਿਹਾ ਨਵੇਂ ਸ਼ਹਿਰ ਵਾਲੇ ਨੂੰ, ਮੈਂ ਕਿਹਾ ਭਲਵਾਨ ਇਹ ਸਾਡੇ ਮਾਮੇ ਨਾਲੋਂ ਘੱਟ ਆ।
ਕੌਣ ਕਹਿੰਦਾ? ਉਹਨਾਂ ਦਾ ਮਾਮਾ ਕਹਿੰਦਾ।
ਹਾਂ, ਤਾਇਆ ਉਹਨਾਂ ਦਾ ਤਾਇਆ।
ਯਾਰ ਮਾਮੇ ਸਾਲੇ ਸਾਰਿਆਂ ਦੇ ਤਾਇਆ, ਆਹੋ ਤਾਇਆਂ ਦੀ
ਮੈਂ ਕਿਹਾ ਪੈਸਾ ਆਵੇ ਤਾਂ ਅੱਧਾ ਆਵੇ, ਨਹੀਂ ਤਾਂ ਬੰਦੇ ਨੂੰ ਨਾ ਆਵੇ। ਜਦੋਂ ਆਵੇ ਤਾਂ ਅੱਧਾ ਬਸ ਅੰਨਾ ਹੀ ਉਡਾਵੇ।
ਆਦਾ ਯਾਰ ਦੁੱਧ ਵਾਲੇ ਸਵੇਰੇ ਪੈਸੇ ਦੇ ਕੇ ਗਏ ਸੀ, ਮਹੀਨਾ ਹੋ ਗਿਆ ਹੈਨਾ, ਤੇ ਤੂੰ ਮੈਂ
ਹੈ
ਇਹ ਤੇ
ਆ ਕੇ ਆਹ ਕਰਾ ਲਿਆ।
ਉਹ ਕੱਛੂ ਕੁੰਮੇ, ਤੂੰ ਤਾਂ ਕਟਾਲਾ ਵਾਲ ਇੱਥੇ ਬਹਿ ਕਟਾਲਾ, ਇੱਥੇ ਬਹਿ ਕੇ ਕਟਾ
ਓਏ ਸ਼ਟ ਅਪ। ਤੂੰ ਮੇਰੀ ਗੱਲ ਸੁਣ, ਮੇਰੀ ਗੱਲ, ਮੈਂ ਸਿੱਟਣਾ ਚ ਥੁੱਕ।
ਹੈ। ਉਹ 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 ਉਹ
ਮੈਂ ਵੱਟ ਕੇ ਚਪੇੜ ਮਾਰੂ ਤੈਨੂੰ, ਤੇਰੇ ਕੁੱਤੇ ਦੀ ਸਹੁੰ, ਤੈਨੂੰ ਤੇਰੇ ਭਰਾ ਦੀ ਸਹੁੰ, ਤੈਨੂੰ ਤੇਰੇ ਕੁੱਤੇ ਦੀ ਸਹੁੰ, ਤੇਰੇ ਤੇਰੇ ਭਰਾ ਆ ਕੁੱਤਾ ਤੇਰਾ।
ਚੱਲ ਸਾਲਾ ਭਰਾ ਹੋਰ ਕਿਤੇ ਦੀ ਸੌ ਨਹੀਂ ਹੈਗੀ ਭਾਜੀ।
ਹੈ ਉਹ ਕੱਛੂ ਕੁੰਮੇ ਉਧਰ ਘੁੰਮੀਦਾ ਕੱਛੂ ਕੁੰਮੇ।
ਮੇਰੀ ਆ ਗੱਲ ਉਹ ਵਧੀਆ ਆ ਗਈ ਆ। ਉਹ
ਉਹ ਮੇਰੀ ਗੱਲ ਸੁਣ ਗੋਪੀ, ਜਾ ਕੇ ਗੋਹਾ ਹੀ ਚੱਕਣਾ ਕੋ ਤੁਹਾਡੀ
ਆ
ਯਾਰ ਭਾਈ ਨੇ ਉਨੱਤੀ
ਮੱਤ ਮਾਰੀ ਉਹਦਾ।
ਉਹ ਇੱਕ ਇੱਕ ਮਿੰਟ ਰੁਕ, ਉਹਦੇ ਕ- ਕੱਪੜਾ ਦੇ ਚਿੱਟਾ ਹੋਇਆ ਪਿਆ।
ਸਾਲ ਮੇਰੀ ਆ ਗਈ ਆ।
ਆ ਭਾਈ ਆ ਡੰਗਰਾਂ ਦੇ ਵਾਲ ਕੱਟ ਰਿਹਾ ਤੂੰ, ਆਹ ਸੌਰੀ ਨਹੁੰ ਕੱਟ ਰਿਹਾ ਡੰਗਰਾਂ ਦੇ, ਠੀਕ ਹੈ।
ਬਹੁਤ ਮੈਲ ਹੈ,
ਕੀ ਹੈ?
ਭਾਜੀ ਇਹ ਇਹ ਅੱਡੀਆਂ ਦੇਖੀ, ਅੱਡੀਆਂ ਦੇਖੀ,
ਮੈਂ ਨਹੀਂ
ਬਹੁਤ ਮੈਲ ਹੈ ਕਹਿੰਦਾ, ਹਿੰਦੀ ਚ ਬੋਲਦਾ, ਕਹਿੰਦਾ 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 ਬਹੁਤ ਮੈਲ ਹੈ।
ਅੱਡੀਆਂ ਇਹਦੀ ਅੱਡੀਆਂ ਦੇਖੀ।
ਭਾਈ ਮੈਲ ਤਾਂ ਹੋਣੀ ਆ, ਜਿੱਦਾਂ ਨਵਾਂ ਨਵਾਂ ਸਵਾਰਾ ਕੱਟੂ ਨਹੀਂ ਸੂੰਦਾ ਹੁੰਦਾ, ਉਹ ਕੱਟੂ ਦੇ ਤੂੰ ਜਿੱਦਾਂ ਨਹੁੰ ਕੱਟ ਰਹੇ ਆ ਉਦਾਂ ਹੀ ਹੋ ਰਿਹਾ ਇਹਦੇ ਨਾਲ।
ਯਾਰ ਜਿਆਦਾ ਜੰਮਿਆ ਨਾ ਅੱਜ ਮੈਂ ਆ ਕੀਤੀ, ਉਨੱਤੀ ਸਾਲ ਮੇਰੀ ਉਮਰ ਹੋ ਗਈ, ਉਨੱਤੀ ਸਾਲਾਂ ਬਾਅਦ ਆ ਕੁਛ ਮੈਨੂੰ ਦੁਨੀਆ ਦਾ ਗਰੀਬਾਂ ਰੱਬ ਮਿਲਿਆ ਆ। ਤੁਸੀਂ ਪੁੱਛੋ ਨਾ, ਸੱਚੀ ਕਹਿਣਾ, ਸੌ ਮਿਲਾ ਦੇ ਭਾਈ ਜਿਹਦੀ ਮਰਜ਼ੀ। ਸੱਚੀ ਗੱਲ ਆ, ਗਰੀਬਾਂ ਦਾ ਰੱਬ ਮਿਲ ਗਿਆ ਯਾਰ। ਅੱਛਾ ਭਾਈ ਇਹ ਵਿੱਚ ਓਏ ਤੇਰੀ ਆਹ ਤਾਂ ਮਜ਼ਾ ਹੀ ਆ। ਗਰਮ ਪਾਣੀ ਨਾਲ ਘਰੇ ਨਹਾਤੇ ਜ਼ਰੂਰ ਆ ਚੁੱਲ੍ਹੇ ਤੇ ਕਰਕੇ, ਪਰ ਜੋ ਆ ਗਰਮ ਪਾਣੀ ਦਾ ਨਾ ਮਜ਼ਾ,
ਇਹ ਪੈਸਾ ਆ, ਐਵੇਂ ਨਹੀਂ।
ਐਵੇਂ ਪੈਸਾ ਆਇਆ ਜਮਾ ਕਰਾ ਕੇ ਗਿਆ ਸੀ।
ਆਹਾ ਲੈ ਦਾ ਨਵੇਂ ਨਵੇਂ ਤੌਲੀਏ, ਇੱਕੇ ਤੌਲੀਆ ਹੀ ਧੋਣਾ ਹੀ ਨਹੀਂ ਦੋ ਦੋ ਮਹੀਨੇ ਪਏ ਇੱਥੇ ਨਵੇਂ ਨਵੇਂ ਤੌਲੀਏ।
ਭਾਈ ਕਿਉਂ ਤੂੰ ਭਾਜੀ ਕਾਹਦੇ ਨਾਲ ਘਸਾਉਂਦਾ ਸੀ? ਇਹਦੇ ਪੈਰ ਕਿੱਥੇ ਆ ਉਹ? ਨਹੀਂ,
ਖੁਰਪਾ
ਸਾਰੀ ਸਾਰੀ ਉਮਰ ਇਹਨਾਂ ਨੇ ਗਿੱਟਿਆਂ ਤੇ ਇੱਟ ਘਸਾਈ ਸੀਗੀ, ਅੱਜ ਇਹਨਾਂ ਨੂੰ ਪਤਾ ਲੱਗਾ ਕੀ ਮਿਲ ਗਿਆ। ਅੱਜ ਇਹਨਾਂ ਦੇ ਦਿਨ ਬਦਲੇ ਆ।
ਓਏ
ਸਾਰੀ ਜ਼ਿੰਦਗੀ ਮੰਮੀ ਇਹਦੀ ਨੇ ਨਾ ਬਾਹਾਂ ਫੜ ਫੜ ਇੱਟਾਂ ਫੇਰਦੀ ਰਹੀ ਰੋੜੇ ਕਿ ਮੇਰੇ ਪੁੱਤ ਦੀ ਗਿੱਟਾ ਇੱਧਰੋਂ ਚਿੱਟਾ ਹੋ ਜਾਵੇ, ਇੱਧਰੋਂ ਹੋ ਜਾਵੇ। ਹੈਂ ਪਾਪਾ ਮੇਰਾ ਹੱਲੇ ਤੱਕ ਵੀ ਸਾਹਮਣੇ ਗਜੀਰੀ ਤੋਂ ਲਿਆਉਂਦਾ ਉਹ ਵੱਡਾ ਸਾਰਾ ਨੇਲ ਕਟਰ।
ਮਾਸੇ ਹੀ ਲਾ ਜੱਟਿਆ।
ਇਹਨਾਂ ਦੇ ਵਾਲ ਕੱਟੇ ਜੀ ਨੇਲ ਕੱਟਣ ਨਾਲ।
ਆਹ ਦਿਖਾਉਂਦਾ ਤੇਰੇ, ਆਹ ਆਹ ਤਾਂ ਦਿਖਾਉਂਦਾ ਤੇਰੇ ਪਾਪਾ ਮੇਰਾ ਉਹਨਾਂ ਨਾਲ ਕੱਟਦਾ
ਹੈਂ ਆਹ ਤਾਂ ਮੈਨੂੰ ਉਹ ਲੱਗਦੀਆਂ ਗੋਪੀ, ਦੂਜੀਆਂ ਨਹੀਂ ਹੁੰਦੀਆਂ ਉਹਨੂੰ ਕੀ।
ਕੱਟੂਆਂ ਦੇ ਨਾੜੂ ਨੂੜੂ ਕੱਟਣ ਨੂੰ।
ਹਾਂ ਬਹੁਤ ਵਧੀਆ ਚੀਜ਼ ਆ, ਲੈ ਜਾਈਏ।
ਆ ਯਾਰ
ਆਹ ਦੇਖ ਲਓ ਭਾਜੀ, ਅੱਧਾ ਵਾਲ ਕੱਟ ਦਿੰਦੇ ਸੀ ਪਾਪੇ ਦੇ।
ਆ ਪਾਪੇ ਦੇ ਨੌ ਏਦਾਂ ਕੱਟੀ ਦੇ ਆ
ਜੇ ਪਾਪੇ ਨੇ ਅੱਜ ਨਹੁੰ ਇੰਨਾ ਕੱਟ ਦਿੱਤੇ, ਪਾਪੇ ਨੇ ਕਹਿਣਾ ਉਹ ਵਾਹ ਵਾਹ। ਪਹਿਲਾਂ ਤਾਂ ਸਾਰੇ ਸਾਰਾ ਟੱਬਰ ਨੇ ਬਹਿ ਕੇ ਦੇਖਣੀ ਆ ਚੀਜ਼ ਹੈ ਕੀ ਆ।
ਸਾਡਾ ਟੱਬਰੇ ਦਾ। ਮੈਂ ਪਾਪੇ ਨੂੰ ਲਿਆਉਣਾ ਥੋੜੇ ਦਿਨਾਂ ਦੇ ਹੀ।
ਭਾਜੀ ਉਹ ਇੱਕ ਮਿੰਟ ਰੁਕ ਭਾਜੀ, ਲਾਈਟ ਤਾਂ ਬੰਦ ਕਰ ਪਹਿਲਾਂ।
ਕੱਚੂ ਕੁ ਮੈਂ ਤੂੰ ਵਾਲ ਕਟਾ ਲਾ ਜਾ ਕੇ ਯਾਰ।
ਭਾਜੀ ਲਾਈਟ ਬੰਦ ਕਰ ਭਾਜੀ ਪਹਿਲਾਂ, ਪਹਿਲਾਂ ਲਾਈਟ ਬੰਦ ਕਰ, ਪਾਣੀ ਦੀ ਸ਼ਕਲ ਦਿਖਾ।
ਹੁਣ ਤਾਂ ਸਾਫ਼ ਹੋ ਗਿਆ।
ਆਹ ਤਾਂ ਸਾਫ ਹੋ ਗਿਆ।
ਭਾਈ ਤੇਰੇ ਕਹਿਣ ਦਾ ਕੀ ਮਤਲਬ? ਭਾਈ ਕਹਿੰਦਾ ਹੱਲੇ ਇੱਕ ਵਾਰ ਚ ਹੀ ਨਹੀਂ ਹੋਣਾ, ਕਹਿੰਦਾ ਤੈਨੂੰ ਦੋ ਵਾਰੀ ਹੋਣਾ ਪੈਣਾ, ਤੇਰੀਆਂ ਅੱਡੀਆਂ ਫੇਰ ਫੇਰ।
ਉਹਦਾ ਗਾਹਕ ਪੱਟਦੇ ਆ, ਦੇਖ ਲਿਆ ਅਸਾਮੀ ਆ।
ਓ ਮਨੀ, ਓ
ਹੈ
ਪਹਿਲਾਂ ਨਾਲੋਂ ਹੁਣ ਦੇਖੋ ਕਿੰਨਾ ਫਰਕ।
ਮਨੀ, ਮਨੀ ਓਏ, ਓ ਮਨੀ।
ਹਾਂ
ਉਹ ਕੀ ਕਹਿੰਦਾ ਉਹ ਸਾਏ ਕੀ ਕਹਿੰਦਾ ਮਨੀ ਤੂੰ ਇਹਦਾ ਹੋਰ ਕੀ ਨਾਂ ਰੱਖਿਆ ਸੀ?
ਭਾਜੀ ਤੁਸੀਂ ਬੂਟਾਂ ਦਾ ਅੰਦਾਜ਼ਾ ਲਾ ਹੀ ਲਿਆ ਹੋਣਾ ਪੈਰਾਂ ਦਾ। ਹੈ
ਆ ਪੈਰ ਚਿੱਟੇ ਨਿਕਲੇ ਆਏ ਯਾਰ।
ਮੈਂ ਕਿਹਾ ਜਰਾਬ ਵੀ ਇੱਥੇ ਧਵਾ ਦੇਵਾਂ ਗੋਪੀ ਅੱਜ, ਮਾੜੇ ਜਿਹੇ ਸੁੰਗੜ ਗਏ ਪੈਰ ਜ਼ਿੰਦਗੀ 'ਚ। ਉਦਾਂ ਵੀ ਸਿਆਲਾਂ ਬਾਅਦ ਪਾਣੀ ਹੈ ਭਾਜੀ, ਹਫ਼ਤੇ ਦੀ ਹਫ਼ਤੇ ਦਿਖਾਉਂਦਾ ਹੁੰਦਾ।
ਭਾਈ ਮੇਰੇ ਬੂਟਾਂ ਦਾ ਸਾਈਜ਼ ਵੀ ਘਟ ਜਾਊਗਾ ਕਿਉਂਕਿ ਮੈਲ ਲੈ ਜਾਣੀ ਉੱਪਰੋਂ, ਸਾਈਜ਼ ਤਾਂ ਘਟੂਗਾ।
ਹਾਂ
ਆਹ ਤੇ ਮੈਲ ਉੱਪਰ ਗਈ। ਆਹ ਦੇ ਹਾਂ ਹਾਂ ਮੈਂ ਦਿਖਾਈਓ।
ਆਹੋ ਭਾਜੀ ਇਹਨਾਂ ਕੌਣ ਕਹੇ ਆ ਚਾਹੀਦਾ ਤੈਨੂੰ?
ਆਹ ਦੇ ਓਏ ਮਨੀ ਆਹ ਦੇ।
ਮਹਿਰ ਤਾਂ ਹੱਲੇ ਵੀ ਹੈਗੀ ਭਾਜੀ ਉਹਦੇ, ਹੱਲੇ ਮੰਨਣਾ ਇਹਨੂੰ।
ਇਹ ਕਰਨੀ ਆ ਬਰਸ਼ ਕਰਨੀ।
ਅੱਛਾ ਉਹ ਆਹ ਤਾਂ ਭਾਜੀ ਪਸ਼ੂਆਂ ਦੇ ਲਾਈਦਾ ਸੀ ਬੁਰਸ਼ ਜਿਹਾ।
ਓਏ ਹੋਏ ਆ ਖੁਰਪਾ ਭਾਈ ਮੱਝਾਂ ਵਾਲਾ।
ਹਾਂ
ਓਏ ਹੋਏ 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 ਹੋਏ।
ਕਿੰਨੇ ਪੈਸੇ ਕਿੰਨੇ ਭਾਜੀ ਇਹਦੇ?
ਹਾਂਜੀ, ਦੋ ਹਜ਼ਾਰ।
ਪੰਦਰਾਂ ਸੌ ਦੋ।
ਭਾਈ ਤੇਰੇ ਦੀ ਬੋਲੀ ਹੋਣੀ ਭਾਈ, ਮੇਰੀ ਗੱਲ ਸੁਣ, ਤੂੰ ਕਹ ਇਹਨਾਂ ਨੇ ਕਰਾਇਆ ਹੀ ਕੱਖ ਨਹੀਂ, ਤੂੰ ਉੱਪਰੋਂ ਪੰਜ ਸੌ ਲੈ ਲਈ ਆਪਣਾ ਬੱਕਰਾ ਸੌ ਭਾਈ ਚੱਲ ਤੈਨੂੰ ਦੇ ਦੇਵਾਂਗੇ, ਤੂੰ ਵਿੱਚ ਆ ਗਿਆ ਸੁਣ ਲਿਆ ਹੈ।
ਨਹੀਂ ਨਹੀਂ ਭਾਈ, ਇੱਦਾਂ ਨਹੀਂ। ਨਹੀਂ ਨਹੀਂ ਭਾਈ,
ਤੂੰ ਕਹ
ਇੱਦਾਂ ਨਹੀਂ,
ਏਦਾਂ ਨਹੀਂ ਕਰ ਸਕਦੇ ਇਹਦਾ।
ਇਹਨਾਂ ਨੇ ਤੂੰ ਕਹ ਕਰਾਇਆ ਹੀ ਕੱਖ ਨਹੀਂ। ਏਦਾਂ ਕਿੱਦਾਂ ਨਹੀਂ ਭਾਜੀ, ਮੈਂ ਕਿਹੜਾ ਯਾਰ ਚੋਰੀ ਕਰਨ ਲੱਗਾ ਇੱਥੋਂ ਉਹ ਨਾ ਕੋ ਹੈ।
ਇਮਾਨਦਾਰੀ ਹੈ ਭਾਈ।
ਹਾਂ
ਇਮਾਨਦਾਰੀ ਭੈ ਜੋ ਇੱਥੇ ਹੀ ਹੋਣੀ ਆ।
ਇਮਾਨਦਾਰੀ ਦੀ ਪੀਪਣੀ ਵਜਾ ਵਜਾ, ਮੈਂ ਤੈਨੂੰ
ਕੋਈ ਕੁੜੀ ਵਾਲ ਕਟਾਉਣ ਆ ਜਾਵੇ, ਤੁਸੀਂ ਪੰਜੇ ਛੇ ਖੜ ਜਾਂਦੇ ਸਾਈਡ ਤੇ।
ਇਮਾਨਦਾਰੀ ਦੀ ਪੀਪਣੀ ਨਾ ਵਜਾ, ਇਮਾਨਦਾਰੀ ਹੈ ਨਹੀਂ ਗੋਬੀ ਦੁਨੀਆ ਦੇ, ਉਹ ਖਤਮ ਹੋ ਗਈ, ਸੱਤ ਯੁੱਗ ਚ ਹੋ ਗਈ, ਸੱਤ ਯੁੱਗ ਚੱਲ ਗਿਆ, ਇਮਾਨਦਾਰ ਲੋਕ ਚੱਲ ਗਏ, ਕਾਲ ਯੁੱਗ ਹੈ, ਕਾਲ ਯੁੱਗ ਲੋਕ।
ਭਾਈ ਮੇਰੀ ਗੱਲ ਸੁਣ ਲਾ, ਮੋਚ ਮੂਚ ਨਾ ਲਿਆਂਦੀ ਮੇਰਾ ਭਰਾ, ਜਿੱਦਾਂ ਤੂੰ ਗਿੱਟਾ ਮਰੋੜਦਾ, ਅਸੀਂ ਭਰਾਵਾ ਪੱਠੇ ਪਾਉਣੇ, ਇਹਦੇ ਕੋਲੋਂ ਝੋਨਾ ਲਵਾਉਣਾ ਬਹੁਤ।
ਭਾਈ ਐਚ ਡੀ ਆ
ਓਏ ਮੈਂ ਨਹੀਂ ਕਹਿ ਰਿਹਾ, ਇਹ ਹੁਣ ਤੇਰੀ ਘਰ ਵਾਲੀ ਦੱਸੂਗੀ ਤੈਨੂੰ ਕੀ ਆ ਕੀ ਨਹੀਂ।
ਇਹ ਕੀ
ਠੀਕ ਨਹੀਂ ਭਾਜੀ?
ਭਾਈ, ਆਹ ਦਾ ਸਵਾਦ ਲਿਆ ਤਾਂ ਸਾਨੂੰ ਜਮਾਂ ਹੀ। ਕਿਤੇ ਮੇਰੀ ਘਰ ਵਾਲੀ ਹੈ ਨਾ ਕਿਤੇ ਪਾਰਲਰ ਪੁਰਲਰ ਦਾ ਕੰਮ ਸਿੱਖੀ ਹੋਈ, ਮੈਂ ਤਾਂ ਦਿਨ ਰਾਤ ਆਹੀ ਲਾਈ ਰੱਖਿਆ ਕਰਨੀ।
ਉਹਨੇ ਤੈਨੂੰ ਲਾਈ ਰੱਖ।
ਮੈਂ ਤਾਂ ਪਾਣੀ ਡਿੱਗਣ ਲੱਗ ਪਿਆ ਮੂੰਹ 'ਚ। ਓ ਹੈਲੋ, ਮੇਰੀ ਗੱਲ ਸੁਣ ਲਾ। ਪ੍ਰਭਾਤ ਫੇਰੀਆਂ ਤੇ ਜਾ ਜਾ ਕੇ ਨਾ ਬੁੜੀਆਂ ਦੇ ਪਿੱਛੇ ਲਿਫਾਫਿਆਂ ਤੇ ਪਕੌੜਿਆਂ ਦੇ ਲਿਫਾਫਿਆਂ ਪਿੱਛੇ ਲੜਨ ਵਾਲੇ ਅੱਜ ਮੈਕਡੋਨਲਡ 'ਚ ਆ ਕੇ ਗੱਲਾਂ ਨਾ ਪਤਾ ਕਰੂਗੇ। ਮੈਂ ਪਤਾ ਕੀ ਕਹਿੰਦਾ, ਪੀਲੀ ਸੌਸ ਨਹੀਂ ਖਾਂਦਾ ਆਹ ਕਹਿੰਦਾ।
ਉਹਨੇ ਨੇ ਦੋ ਵਾਰੀ ਥੁੱਕ ਮੇਰੇ ਨਾਲ ਪੂੰਝ ਲਿਆ।
ਨਿਕਾਲ ਦਿਖਾਈ ਗਲੇ ਦਾ, ਉਹ ਦੇ ਲੈ ਕੰਡੀ ਦਿਖਾਈ, ਉਹਦੇ ਕਿੱਥੋਂ ਮਰਦੀ ਆ।
ਕੰਡੀ ਇੱਕ ਓਦਾਂ ਮੁੜੀ
ਭਾਜੀ ਉਹ ਇਹਨਾਂ ਨੂੰ ਢਾਬੇ ਦੇ ਖਿਲਾ, ਇੰਨੇ ਪੈਸੇ ਸੀਰੀ ਤੇ ਨਹੀਂ ਲੱਗਣੇ ਜਿਹਨੇ ਇੱਥੇ ਬਿੱਲ ਬਣਾ ਲਿਆ। ਉਹ ਹੈਲੋ, ਕਦੀ ਤੱਤੀ ਚਾਹ ਪੀਤੀ? ਮੰਮੀ ਨੂੰ ਕਹਿੰਦਾ ਠੰਡੀ ਕਰ ਕਰ ਪਿਲਾਓ ਹੌਟ ਕਾਫੀ। ਮੂੰਹ ਦਾ ਦੇਖ ਕਿੱਡਾ ਬਣਾਇਆ।
ਕਹਿੰਦਾ ਹਾਰਟ
ਮੇਰੇ ਗੱਲ ਸੁਣ ਭਾਈ, ਸਾਰਿਆਂ ਦਾ ਸੋਚ ਲਿਆ, ਇਹਦੇ ਬਾਰੇ ਸੋਚ ਲਿਆ, ਗਰਬੇ ਭਰਨਾ ਕਿੱਦਾਂ ਆ?
ਉਹ ਯਾਰ ਇੱਕ ਮਿੰਟ ਰੁਕ।
ਉਹ ਕੋ ਇੱਕ ਮਿੰਟ
ਭਾਜੀ, ਕਿਹੜੀ ਨਹੀਂ ਪਾਉਣੀ ਵਿੱਚ?
ਨੇ।
ਆ ਲੈ ਸਿਰ ਤੇ ਲੈਣ ਤੋਂ ਕੋਈ ਕਹੀ ਨਾ ਪਾਈ ਆ।
ਮੁੱਛ ਵੀ ਡਬਲ ਜੀ ਦੇ ਉਹਦੇ ਆਈ ਆ।
ਉਹ ਮੇਰੀ ਗੱਲ ਸੁਣ,
ਇਹ ਕਿੰਨੇ ਮੀਲ ਕਰਨੇ ਟੋਟਲ?
ਆ ਕਲੀ ਆ ਕਿ ਤੇਰੇ ਸਿਰ ਦੇ ਵਿੱਚ ਉਹ ਪਈ ਆ ਓਏ ਸਿੱਕਰੀ ਹੈ ਓਏ?
ਇਹ 'ਚ ਚੀਜ਼ ਐਡ ਕਰ ਲਓ।
ਕੀ ਹੋਇਆ?
ਭਾਈ ਕਹਿੰਦਾ ਗੁੱਸਾ ਤਾਂ ਨਹੀਂ ਕਰਦਾ।
ਲੈ ਲੈ, ਗੁੱਸਾ ਗਾਸਾ ਕੋਈ ਨਹੀਂ ਕਰਦੇ। ਹਲੇ ਮੇਰੀ ਗੱਲ ਸੁਣ ਲਾ, ਉਹ ਭਾਈ ਨੂੰ ਆਰਡਰ ਕਰ ਲੈਂਦਾ, ਇੱਧਰ ਆ ਜਾਓ।
ਆਲਰੇਡੀ ਪਹਿਲਾਂ ਹੀ ਹੋਇਆ ਆ ਉਹ ਸਾਰੀਆਂ ਚੀਜ਼ਾਂ।
ਪਰੇ ਉਹ ਪਿੱਛੇ ਕੁੜਤਾ ਦਿਖਾ ਪਹਿਲਾਂ,
ਨਹੀਂ ਨਹੀਂ, ਇਹਦੇ ਟੱਕੀਆਂ ਟੁੱਕੀਆਂ ਪਹਿਲਾਂ ਹੀ ਐਡ ਹੋਈਆਂ ਨੇ, ਆ ਐਕਸਟਰਾ ਐਡ ਹੋ ਗਈ।
ਜਿੱਦਾਂ ਡੰਡੇ ਤੇ ਕੱਪੜਾ ਚਾੜਿਆ ਹੁੰਦਾ।
ਸੱਚੀ ਗੱਲ ਆ ਭਾਈ, ਇਹਦਾ ਡੰਡੇ ਤੇ ਕੱਪੜਾ ਚਾੜਿਆ ਹੁੰਦਾ।
ਇਹਦੇ ਨਾਲ ਕਾਲੀਆਂ ਜਰਾਬਾਂ ਜ਼ਰੂਰ ਪਾਉਣੀਆਂ ਸੀ।
ਉਹ ਉਹ ਜਰਾ ਜਰਾਬਾਂ ਕਿਹੜੀਆਂ
ਮੈਂ ਨੇ ਕਾਲੀਆਂ ਜਰਾਬਾਂ ਜ਼ਰੂਰ ਪਾਉਣੀਆਂ
ਹੈ?
ਹਾਂ ਹਾਂ ਹਾਂ।
ਮੇਰੀ ਗੱਲ ਸੁਣ,
ਇਹਦੇ ਨਾਲ। ਤੂੰ ਨੰਗੇ ਪੈਰੀ ਆ ਜਾਂਦਾ ਸੀ, ਸਮਝ ਤਾਂ ਜਾਂਦੇ।
ਦਿਖਾਈ ਮੇਰੇ ਭਾਈ, ਪਜਾਮਾ ਲਫਾਫਾ ਪਾ ਕੇ ਚਾੜਿਆ ਸੀ ਜੇ ਹਿਸਾਬ ਨਾਲ ਇੰਨਾ ਟੈਟ ਪਜਾਮਾ।
ਇਹ ਵਧੀਆ ਲੱਗਦਾ ਭਾਈ
ਦੋਰਾਹੇ ਵਾਲੇ ਵੀ ਟੌਰ ਆਪਣੀ ਵੱਖਰੀ ਆ।
ਓਕੇ ਰਿਪੋਰਟ ਲੱਗਦਾ ਪੂਰਾ ਯੈਸ ਗੱਲਬਾਤ।
ਇੱਧਰ ਨੂੰ ਕਰੀ।
ਗਰਵੇ ਗਰਵੇ ਭਰਨਾ ਇਹਨਾਂ ਦਾ, ਗਰਵੇ ਆ ਢਿੱਡ।
ਉਹ ਨਾ ਕਰ,
ਹਾਂ ਭਾਜੀ ਬਹੁਤ ਖਾਂਦਾ ਇਹ,
ਉਹ ਨਾ ਕਰ ਯਾਰ, ਇੱਥੇ ਕਨਫਿਊਜ਼ ਹੋ ਰਹੀ ਆ।
ਖੁੱਲ ਜੂ ਕੁਛ।
ਬਹੁਤ ਖਾਂਦਾ।
ਭਾਜੀ ਮੇਰੀ ਗੱਲ ਸੁਣਨਾ, ਗਾਂ ਵਾਸਤੇ ਭਾਈ ਨੇ ਕਿਹਾ, ਕਹਿੰਦਾ ਮਿਹਨਤ ਵਾਲੀ ਗੱਲ ਆ। ਆਹ ਦੇਖੋ ਤੁਹਾਡੇ ਬੰਨੇ ਹੱਥ, ਤੁਸੀਂ ਕਰਿਆ ਇੱਧਰੇ ਸੱਦ ਲਿਆ ਕਰੋ। ਇੰਨਾ ਤਾਂ ਵਿਆਹ ਬਰਾਤ ਨੂੰ ਚਾਹ ਪਾਣੀ ਪਿਲਾ ਹੋ ਜਾਂਦਾ ਜਿੰਨਾ ਟਾਈਮ ਹੀ ਨਹੀਂ ਇੱਥੇ ਲਾ ਦਿੱਤਾ। ਕੀ ਹੋਇਆ?
ਲਓ ਜੀ ਗਦਰ
ਉਹ ਹੈਲੋ, ਤੇਰੇ ਨਾਲ ਸਨਮ।
ਇਹਦਾ ਦੇਖੀ ਮੂੰਹ ਜਿੱਦਾਂ ਖਿੱਚ ਕੇ ਪਾਥੀ ਮੂੰਹ ਤੇ ਵੱਜੀ ਸੀ।
ਹਾਂਜੀ, ਹੁਣ ਭਾਈ ਸਾਨੂੰ ਉੱਦਾਂ ਹੀ ਬਾਹਰ ਕੱਢ ਦੋ ਯਾਰ, ਸਾਡਾ ਕੋਈ ਕਸੂਰ ਹੋ ਗਿਆ।
ਸੋਨੇ ਇੱਥੇ ਖੜੀ, ਤੂੰ ਕੀ ਕਹਿਣਾ ਚਾਹੁੰਦਾ ਗਦਰ ਨੂੰ ਦੇਖ ਕੇ?
ਗਦਰ ਜੱਟ ਇੱਧਰ ਤੋਂ ਦੇਖ, ਉਹ ਬਾਹਰ ਕੱਢਣ ਦੀਆਂ ਤਿਆਰੀਆਂ ਸੋਚਦੇ ਆ।
ਹੈਂ, ਕੀ ਕਹਿਣਾ ਚਾਹੁੰਦਾ? ਕੀ ਕਹਿਣਾ ਚਾਹੁੰਦਾ? ਇੱਕ ਵਾਰੀ ਦੇਖ ਲੈ, ਫੇਰ ਮੇਰੇ ਵੱਲ ਨੂੰ ਦੇਖ।
ਦੇਖੀ ਜਾਣਾ।
ਹੈਂ, ਬਸ ਦੇਖੀ ਚੱਲ ਬਣਿਆ ਕਿੱਦਾਂ।
ਭਾਈ ਦਾ ਨੰਬਰ ਹੈਗਾ।
ਫੋਨ ਮੇਰੇ ਕੋਲ ਹੈ ਨਹੀਂ।
ਹਾਂ, ਹੁਣ
ਕੀ ਹੋ ਗਿਆ? ਬਿੱਲ ਤੋਂ ਲੜ ਪਿਆ।
ਉਹ ਬੈਲ ਭਾਜੀ ਕਹਿੰਦਾ ਮੈਂ ਦੇਣਾ।
ਔਜਲਾ ਕਹਿੰਦਾ ਮੈਂ ਦੇਣਾ। ਕਿੰਨੇ ਬਣੇ?
ਚੱਲ ਕੋਈ ਨਹੀਂ, ਫੀਸ ਆਈ ਆ ਸਕੂਲ ਦੀ, ਪੈਸੇ ਆਏ ਸੀ।
ਕਿੰਨੇ ਬਣੇ? ਸਤਾਰਾਂ ਸੌ ਹੈ?
ਬਤਾਲੀ।
ਬਤਾਲੀ ਸੌ। ਉਹ ਯਾਰ ਇੰਨੇ ਬਣ ਗਏ।
ਇੰਨੇ ਬਣ ਗਏ। ਆਰਡਰ ਕਰਨ ਨੂੰ ਤਾਂ ਹਟਦੇ ਨਹੀਂ। ਪੂਰੀ ਬਰਾਤ ਦੀ ਬਰਾਤ ਆਈ ਆ, ਇੰਨੀ ਤਾਂ ਪੰਚਾਇਤ ਇਕੱਠੀ ਹੋਵੇ ਸਮਝੌਤਾ ਕਰ ਦਿੰਦੀ।
ਯਾਰ ਇਹਨੂੰ ਨਿਕਾਹ ਦੇ ਲੈ ਕੇ ਆਉਂਦੇ ਇਹਨੂੰ ਯਾਰ ਨਾਲ।
ਨਹੀਂ, ਮੇਰੀ ਗੱਲ ਸੁਣ ਲਾ, ਉਹ ਤੁਹਾਡਾ ਭਲਾ ਹੋ ਜਵੇ।
ਨੋ ਗੁੱਡ ਵਾਲੀਆਂ ਗੱਲਾਂ ਕਰਦੇ ਆ।
ਲਿਓ ਜੀ ਸ਼ੂਗਰ, ਸ਼ੂਗਰ ਦੇ ਉੱਪਰ।
ਆ ਗਰੀਬਾਂ ਨੂੰ ਰੱਬ ਮਿਲ ਗਿਆ, ਪਰ ਇਹ ਨਹੀਂ ਪਤਾ ਰੱਬ ਇੰਨਾ ਮਿਹਰਬਾਨ ਹੋਣਾ ਏ।
ਮੈਂ ਇਹਨੂੰ ਤੋੜ ਯਾਰ ਇਹਨੂੰ, ਐਵੇਂ ਡਰਾਮਾ ਕਰਨ ਲੱਗਾ ਆ।
ਦਿਲ ਵਾਲੀਆਂ ਕੌਫੀਆਂ ਮੁੰਡਿਆਂ ਨਾਲ ਪੀਣੀਆਂ ਡੈਸ ਨੋਟ ਨੋਕ ਮੈਟਰ ਨਾਈਸ। ਯਾਰ ਭਾਈ ਬਸ ਕਰੋ, ਹੋਰ ਕੱਪ ਪੁੱਠਾ ਹੀ ਮਾਰ ਦੋ, ਪਾ ਪਾ ਸ਼ੂਗਰ ਕਰ ਦਿੱਤੀ। ਆ ਟਿੱਕੀ ਸੋਨੇ, ਹੈਲੋ, ਚੀਜ਼ਾਂ ਮੰਗਾਉਣ ਦਾ ਚਾਅ ਆ, ਇਹਨੂੰ ਖਾਓ ਵੀ ਬੇਟਾ।
ਤਾਂ ਮੈਨੂੰ ਆ ਸਸਤੇ ਜਿਹੇ ਬਲੌਗਰ ਮਗਰ ਜਾਂਦੇ ਆ। ਜਦੋਂ ਮੈਂ ਖਾਣ ਲੱਗਦਾ ਮੇਰੀ ਨਾਲੇ ਵੀਡੀਓ ਬਣਾ ਲੈ। ਕਹਿੰਦੇ ਨੇ ਏਦਾਂ ਬੋਲੇ ਕੋ ਵੀ ਆਦੇ
ਉਹਦਾ ਪੈਕ ਕਰਾਇਆ ਮੈਂ।
ਆ ਕਹਿੰਦਾ ਡੈਡੀ ਲੈ ਲੈ ਜਾਣੇ।
ਉਹ
ਉਹ ਮਨੀ ਬੱਸ ਕਰ।
ਮੇਰਾ ਬੁਰਾਨ ਸ਼ੂਗਰ।
ਆ ਘਰ ਵੇ ਭਰਿਆ।
ਹਾਂ, ਅੱਗੇ ਆਂਦਾ ਜਾ ਕੇ ਸਵੇਰੇ ਸਾਲਾ ਗਟਰ ਸਾਫ਼ ਹੋਇਆ, ਗੰਦ ਪਤਾ ਕਿੰਨਾ ਨਿਕਲਿਆ।
ਹਾਂ, ਉਹ
ਇਦਾਂ ਦਾ ਸੀ ਥੋੜਾ ਜਿਹਾ। ਭਾਜੀ ਮੈਂ ਆਹ ਕੋਲਡ ਪੀਤੀ, ਦੋਨਾਂ ਨੇ ਅਸੀਂ ਕੋਲਡ ਕੀਤੀ।
ਜੱਟ ਦੀ ਮੁੱਛ ਕਾਫੀ ਨਾਲ ਲਿਬੜ ਗਈ ਡਬਲਯੂ ਵਰਗੀ। ਭਾਈ ਲਾ ਮੜਾ ਏਦਾਂ ਲੱਗੀ ਆ।
ਕਿੰਨੀਆਂ ਕੀਤੀਆਂ ਤੁਸੀਂ? ਤੁਸੀਂ ਆਰਡਰ ਕਿੰਨੇ ਕੀਤੇ ਸੀ? ਅੱਠ ਕਰਦੇ ਸੀ, ਅੱਠ ਆਰਡਰ ਕਰਦੇ ਸੀ। ਮੈਂ ਵੀ ਨਹੀਂ ਧਿਆਨ ਦਿੱਤਾ ਹੀ ਚੀਜ਼ ਤੇ।
ਫੇਰ ਇਹਨੂੰ ਕੀ ਕਰੀਏ ਯਾਰ?
ਕੋਈ ਨਹੀਂ, ਭਰਾ ਹੁਣੀ ਤੁਹਾਡੇ ਬੈਠੇ ਆ ਝੋਟੇ ਪੀਣ ਵਾਲੇ। ਪੀਲਾ ਓਏ, ਘਰੇ ਡੈਡੀ ਨਾਲ ਲੜਦਾ ਰਹਿਣਾ। ਪੀਲਾ ਪੀਲਾ।
ਕਰਾਓ, ਮੈਂ ਕਰਾ ਕੇ ਕਰਾ ਕੇ ਆਵਾਂ ਪੈਕ।
ਉਹ ਆ ਇਕੱਠਾ ਕਰੋ।
ਤੂੰ ਦੇ ਕਿੱਥੋਂ ਆਇਆ? ਸ਼ਾਦੀ ਡਾਟ ਕਾਮ ਤੋਂ।
ਲੈ ਸ਼ਾਦੀ ਡਾਟ ਕਾਮ। ਹੈਲੋ ਹੈਲੋ, ਹਾਂਜੀ ਹਾਂਜੀ ਮੈਮ। ਮੈਮ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਨੂੰ ਕਦੀ ਰਿਸ਼ਤੇ ਵਾਲਿਆਂ ਦਾ ਫੋਨ ਆਇਆ। मैम आपका बहुत बहुत धन्यवाद, आपका हमको कॉल आया। हाँ जी मैम, मैं अपने लिए सुशील कन्या भाल रहा हूँ, मतलब ढूंढ रहा हूँ लड़की। हाँ जी मैम।
ਲੜਕੀ ਤੂੰ ਕੋਈ ਆਪ ਹੋ?
ले क्या मैम समझ नहीं लगी।
मैं तो बोल रही हूँ सर कि आपने जैसे आपका प्रोफाइल बनाया था एक तारीख को,
हाँ जी।
हाँ, तो उसके बाद अभी आपने लॉगिन नहीं करा है बहुत दिनों से।
मैम मैम ऐसा है ना, मैं इसलिए नहीं लॉगिन किया, मेरी एक सहेली थी वो मेरे को छोड़ गई। अब करूंगा लॉगिन।
हाँ, तो अभी जैसे ना आपकी प्रोफाइल पर इनविटेशन तो आए हैं आपको करण सर, मतलब लड़कियों ने इनविटेशन भेजे आप।
ਮੈਮ ਮੈਨੂੰ
हाँ जी, आपको सर।
ਮੈਮ ਮੈਨੂੰ ਮੈਨੂੰ ਸ਼ਰਮ ਜਿਹੀ ਆਉਂਦੀ ਹੈ।
ਆਏ ਵੱਡਾ ਜਿਹਾ ਉਮਰ ਆ ਗਿਆ।
ਮੈਮ ਸੱਚੀ ਮੈਨੂੰ ਰਿਸ਼ਤੇ ਆਏ?
हाँ हाँ सर, पांच प्रोफाइल्स के इनविटेशन आए हैं आप।
मैम जल्दी आप कहीं पे हमारा टांका फिट करवाइए, हमारा करवाइए, कहीं ना कहीं तो हमारा करवाइए।
हाँ सर, ये यही रहेगा कि आपको शादी डॉट कॉम पे ऑनलाइन रिश्ते देखने रहेंगे।
मैं मैं कितना खर्चा कितना आएगा?
ਰੋੜਾ ਪੁੱਛ ਕਿਤਨਾ ਲੱਗੇਗਾ।
सर तीन महीने का आपको चार हजार दो सौ सत्तर रुपए का रहेगा सर।
नहीं, लड़की को मेकअप वेकअप लेकर देना पड़ेगा इतने का, का मतलब क्या करने पड़ेगा इतना पैसे का?
किस चीज का सर?
मैम मतलब आपको ऐसा भाई सारे ब्लॉक
ਭਾਈ ਆ ਬਰਗਰ ਚੱਕ ਲਈ।
ऑनलाइन दिखाते हैं सर, फिर जो प्रोफाइल आपको पसंद आती।